ਜਿੰਨੇ ਵੀ ਸੇਵਾਦਾਰ ਮਹਿਮਾਨ ਇੱਥੇ ਬੈਠੇ ਹੈ, ਮੈਂ ਸਭ ਤੋਂ ਪਹਿਲਾਂ ਨਾਅਰਾ ਲਾ ਕੇ ਉਹਨਾਂ ਨੂੰ ਅੱਗੇ ਆਪਾਂ ਸ਼ੁਰੂ ਕਰਾਂਗੇ। ਧੰਨ ਧੰਨ ਸਤਿਗੁਰੂ
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਤੇਰਾ ਹੀ ਆਸਰਾ।
ਸਾਡੇ ਕਲੋਨੀ ਦੇ ਪ੍ਰਧਾਨ ਜੀ ਦੇਵਰਾਜ ਜੀ ਗੋਲ ਜੀ ਤੇ ਟੀਟੀ ਬਾਊ ਜੀ ਤੇ ਬਾਕੀ ਸਾਰੇ ਸੇਵਾਦਾਰ, ਅਸੀਂ ਹਰਾ ਪਾਉਣ ਜਾਂਦੇ ਹੁੰਦੇ ਸੀ, ਬਾਊ ਜੀ ਵੀ ਤੇ ਆਪਣੇ ਬਾਂਸਲ ਸਾਹਿਬ ਇਹ ਵੀ, ਤੇ ਬੜਾ ਜਾਂਦੇ। ਇਹਨਾਂ ਨੂੰ ਦੇਖ ਕੇ ਹੀ ਸਾਨੂੰ ਲਾਉਣ ਵਾਲੇ, ਮੈਨੂੰ ਇਹ ਸੇਵਾ ਦੇ ਵਿੱਚ ਲਾਉਣ ਵਾਲੇ ਸਾਡੇ ਦੇਵਰਾਜ ਗੋਲ ਜੀ ਦਾ ਬਹੁਤ ਵੱਡਾ ਹੱਥ ਹੈ। ਕਿਉਂਕਿ ਦੇਖੋ, ਜਿੱਥੋਂ ਪਹਿਲਾਂ ਵੀ ਆਪਾਂ ਗੱਲ ਕਰਕੇ ਹਟੇ ਆ, ਇਹ ਗੁਰੂ ਦੇ ਲੜ ਨਾਲ ਲੱਗਣ ਹੋਣ ਕਰਕੇ ਅਸੀਂ ਤਾਂ ਫੇਰ ਵੀ ਕਦੇ ਭਟਕ ਜਾਂਦੇ ਹਾਂ। ਮੈਂ ਦੇਖੋ ਝੂਠ ਨਹੀਂ ਬੋਲਦਾ, ਪਰ ਜਦੋਂ ਕਹਿੰਦੇ ਵੀ ਸੰਗਤ ਆਪਾਂ ਨੂੰ ਉਹੋ ਜਿਹੀ ਮਿਲ ਜੇ ਨਾ, ਹੌਲੀ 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 ਸੰਗਤ ਦਾ ਅਸਰ ਚੜ੍ਹ ਹੀ ਜਾਂਦਾ।
ਚੜ੍ਹ ਜਾਂਦਾ।
ਤੇ ਚਲੋ ਜਿੰਨੀ ਕਿ ਸਾਡੀ ਸ਼ਰਧਾ ਹੁੰਦੀ ਸੀ, ਟੀਟੀ ਬਾਊ ਜੀ ਵੀ ਸਾਨੂੰ ਬੜਾ ਉਹ ਕਰਦੇ ਵੀ ਲੈ ਭਾਈ ਦੱਸ ਹੁਣ ਕਿਵੇਂ, ਤੇ ਅਸੀਂ ਜਿਵੇਂ ਔਖੇ ਜੋ ਵੀ ਕਰਦੇ ਤੇ ਸੇਵਾ ਦਿੰਦੇ, ਮਾਲਕ ਨੇ ਸਾਨੂੰ ਕਦੇ ਵੀ ਪਿੱਛੇ ਨਹੀਂ ਹਟਣ ਦਿੱਤਾ। ਤੇ ਫਿਰ ਸਾਡੇ ਗੋਲ ਸਾਹਿਬ ਨੂੰ ਬੜਾ ਜਜ਼ਬਾ, ਸੇਵਾ ਦਾ ਜਜ਼ਬਾ ਗੋਲ ਸਾਹਿਬ ਨੂੰ, ਮਤਲਬ ਵੀ ਐਡੀ ਕਿ ਇਹਨਾਂ ਨੂੰ ਰਹਿੰਦੀ ਹੈ ਵੀ ਆਪਾਂ ਕਿਸੇ ਦਾ ਭਲਾ ਕਰ ਦਈਏ ਕਿਵੇਂ ਮਰਜ਼ੀ। ਇਹਨਾਂ ਨੇ ਇੱਕ ਟਰਸਟ ਬਣਾਇਆ ਤੇ ਉਹਦੇ ਵਿੱਚ ਇਹਨਾਂ ਨੇ ਮੈਨੂੰ ਕਹਿੰਦੇ ਵੀ ਤੈਨੂੰ ਪ੍ਰਧਾਨ ਬਣਾਉਣਾ। ਮੈਂ ਕਿਹਾ ਜੀ ਤੁਸੀਂ ਹੋਰ ਕਿਸੇ ਨੂੰ ਦੇ ਲਓ। ਕਹਿੰਦੇ ਨਹੀਂ ਨਹੀਂ, ਤੂੰ ਮੈਨੂੰ ਦੱਸ ਵੀ ਬਣਨਾ ਕਿ ਨਹੀਂ। ਮੈਂ ਕਿਹਾ ਵੀ ਚਲੋ ਜਿਵੇਂ ਤੁਹਾਡੀ ਇੱਛਾ, ਮੈਨੂੰ ਕੋਈ ਦਿੱਕਤ ਨਹੀਂ। ਤੇ ਉਹ ਸੇਵਾ ਦੀ ਭਾਵਨਾ ਨੂੰ ਦੇਖਦੇ ਹੋਏ ਅੱਜ ਇਹਨਾਂ ਨੇ ਸਾਨੂੰ ਸੁਨੇਹਾ ਲਾਇਆ। ਕੱਲ੍ਹ ਕਹਿੰਦੇ ਵੀ ਰਿੰਪੀ ਆਪਾਂ ਚੱਲਣਾ। ਮੈਂ ਕਿਹਾ ਬੜਾ, ਤੇ ਮੈਂ ਵੀ ਇੱਕ ਆਪਣੇ ਜਿਵੇਂ ਟੀਟੀ ਬਾਊ ਜੀ ਕਰਿਆਨੇ ਦਾ ਕੰਮ ਹੈ, ਮੇਰਾ ਵੀ ਇਸੇ ਤਰ੍ਹਾਂ ਹੀ ਹੈ। ਤੇ ਮੈਂ ਦੁਪਹਿਰੇ 2:30 ਵਜੇ ਉੱਥੋਂ ਆ ਗਿਆ। ਮੈਂ ਕਿਹਾ ਵੀ ਇੱਕ ਵਾਰ ਦੁਕਾਨ ਨਹੀਂ ਖੋਲ੍ਹਣੀ, ਅੱਜ ਉੱਥੇ ਸਾਰੇ ਭਾਈਚਾਰੇ ਦੇ ਸਾਡੇ ਦਰਸ਼ਨ ਕਰਨੇ ਬਹੁਤ ਜ਼ਰੂਰੀ ਹੈ। ਤੇ ਬਸ ਅਸੀਂ ਆਏ, ਲੇਕਿਨ ਪ੍ਰਧਾਨ ਤਾਂ ਅਸੀਂ ਹੈ, ਚਲੋ ਗੋਲ ਸਾਹਿਬ ਨੇ ਬਣਾਤਾ ਸਾਨੂੰ, ਲੇਕਿਨ ਸਾਨੂੰ ਸਭ ਤੋਂ ਵੱਡਾ ਆਸ਼ੀਰਵਾਦ ਤੁਹਾਡਾ ਚਾਹੀਦਾ। ਅਸੀਂ ਤਾਂ ਇੱਕ ਤੁਹਾਨੂੰ, ਤੁਸੀਂ ਸਾਨੂੰ ਅਹੁਦਾ ਦਿੱਤਾ, ਮਾਣ ਬਖਸ਼ਿਆ, ਬਹੁਤ ਸਾਡੇ ਵਾਸਤੇ ਸਤਿਕਾਰ ਵਾਲੀ ਗੱਲ ਹੈ, ਪਰ ਤੁਹਾਡਾ ਆਸ਼ੀਰਵਾਦ ਜਿੰਨੇ ਦੇਰ ਸਾਡੇ ਕੋਲੇ ਰਹੂਗਾ, ਸਾਡੇ ਸਿਰ ਤੇ ਰਹੂਗਾ, ਸਾਡੀ ਟੀਮ ਤੇ, ਅਸੀਂ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਾਂਗੇ। ਬਾਕੀ ਜਿੱਥੇ ਤੁਸੀਂ ਸਾਨੂੰ ਸੇਵਾ ਲਾਓਗੇ, ਅਸੀਂ 24 ਘੰਟੇ ਹਾਜ਼ਰ ਹਾਂ। ਅੱਜ ਇਹ ਮੈਂ ਤੁਹਾਡਾ ਵਾਅਦਾ ਕਰਕੇ ਜਾਣਾ, ਕਿਸੇ ਵੀ ਚਲੋ ਜਿੰਨੀ ਕੁ ਮੇਰੀ ਹੈਸੀਅਤ ਮੁਤਾਬਕ ਜੋ ਮੈਨੂੰ ਪੈਸੇ ਦੀ ਜਾਂ ਕਿਸ ਤਰ੍ਹਾਂ ਹੋਊਗੀ, ਤੇ ਮਾਲਕ ਦੀ ਮਿਹਰ ਹੈ। ਮੈਂ ਜਿੱਦਾਂ ਦਾ ਜੁੜਿਆ ਗੋਲ ਸਾਹਿਬ ਨਾਲ, ਮੈਨੂੰ ਅਸਥਮੇ ਦੀ ਪ੍ਰੋਬਲਮ ਸੀ, ਜਿਸ ਟਾਈਮ ਮੈਂ ਨਾਲ ਜਾਂਦਾ ਹੁੰਦਾ ਸੀ। ਅਸੀਂ ਉੱਥੋਂ ਹਰਾ ਭਰਦੇ ਗੱਟਿਆਂ ਦੇ ਵਿੱਚ, ਹਰਾ ਭਰਨ ਤੇ ਮੈਨੂੰ ਕਹਿੰਦੇ ਵੀ ਤੁਸੀਂ ਬੇਲਚੇ ਨਾਲ ਭਰੋ। ਅਸੀਂ ਬੇਲਚੇ ਨਾਲ ਗੱਟੇ 'ਚ ਭਰਦੇ, ਮੈਂ ਸੰਗਦਾ ਸੰਗਦਾ ਲੱਗ ਜਾਂਦਾ। ਜਦੋਂ ਸੇਵਾ ਕੀਤੀ ਮਾਲਕ ਨੇ ਇਹੋ ਜਿਹੀ ਕੀਤੀ, ਉਹ ਮੇਰੀ ਅਸਥਮੇ ਦੀ ਪ੍ਰੋਬਲਮ ਖਤਮ ਹੀ ਹੋ ਗਈ।
ਬਹੁਤ ਅੱਛੀ ਗੱਲ ਹੈ। ਧੰਨ ਧੰਨ।
ਤੇਰਾ ਹੀ ਆਸਰਾ।
ਇਹ ਅਸਥਮੇ ਦੀ ਜਿਹੜੀ ਗੱਲ ਹੈ, ਇਹ ਸਾਡੇ ਮੰਗਤ ਰਾਮ ਜੀ ਨੇ ਵੀ ਮੈਨੂੰ ਆਖੀ ਪਰਸੋਂ ਚੌਥੇ, ਕਹਿੰਦੇ ਰਿੰਪੀ ਤੂੰ ਐਂ ਕਰਕੇ ਆਇਆ ਸੀਗਾ। ਮੈਂ ਕਿਹਾ ਮੰਗਤ ਰਾਮ ਬਿਲਕੁਲ ਸਹੀ ਹੈ। ਮਤਲਬ ਇਹ ਮਤਲਬ ਵੀ ਦੇਖੋ, ਮੈਂ ਤਾਂ ਜਿਵੇਂ ਤੁਹਾਨੂੰ ਪਹਿਲਾਂ ਕਿ ਕਈ ਵਾਰੀ ਅਸੀਂ ਵੀ ਭਟਕ ਜਾਂਦੇ ਹਾਂ, ਮਨ ਨੂੰ ਉਦਾਸ ਹੋ ਜਾਂਦਾ, ਪਰ ਲਾਸਟ ਦੇ ਵਿੱਚ ਮਨ ਸਮਝਾਉਣਾ ਪੈਂਦਾ। ਅਸੀਂ ਬੜੀ ਖੁਸ਼ੀ ਹੁੰਦੀ ਹੈ। ਹੁਣ ਅੱਜ ਅਸੀਂ ਤੁਹਾਡੇ ਵਿੱਚ ਆਏ ਹਾਂ, ਬਹੁਤ ਬਹੁਤ ਧੰਨਵਾਦ ਤੁਹਾਡੇ ਦਾ। ਸਾਨੂੰ ਦਰਸ਼ਨ ਕਰਕੇ ਅਸੀਂ ਹੋਰ ਵੀ ਆਪਦੇ ਆਪ ਨੂੰ ਬੜੇ ਭਾਗੀ ਮੰਨਦੇ ਹਾਂ। ਤੇ ਇੰਨਾ ਕਹਿੰਦਾ ਹੋਇਆ ਮੈਂ ਸਾਰੀ ਆਈ ਹੋਈ ਸੰਗਤ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਨਾਰਾ ਧੰਨ ਧੰਨ ਸਤਿਗੁਰੂ।
ਸਾਡੇ ਸੰਸਥਾ ਦੇ ਉੱਚ ਕੋਟੀ ਦੇ ਮੈਂਬਰਸ ਬੈਠੇ ਨੇ, ਮੈਂ ਉਹਨਾਂ ਦਾ ਪਿਆਰ ਦੇ ਹਾਰਦਿਕ ਅਭਿਨੰਦਨ ਕਰਦਾ। ਮੈਨੂੰ ਨਹੀਂ ਪਤਾ, ਮੈਂ ਤਾਂ ਦੇਵਰਾਜ ਨੇ ਕਿਹਾ ਵੀ ਮੈਂ ਕਰਨਾ ਹੈ, ਮੈਂ ਕਰ ਲਓ ਬਈ। ਮੈਂ ਤਾਂ ਰੇਲਵੇ ਤੋਂ ਰਿਟਾਇਰ ਹਾਂ ਸਰ, ਤੇ ਮੈਂ ਤਾਂ ਵੈਸੇ ਹੀ ਉੱਤਰ ਰੇਲਵੇ ਭਾਸਕਰ ਕਲੋਨੀ ਦਾ ਟ੍ਰੇਨਿੰਗ ਕਮਿਸ਼ਨਰ ਹੈ, ਉੱਥੇ ਦੀ ਬਹੁਤ ਸੇਵਾ ਕਰਦੇ ਜੀ। ਇਹ ਅਸਰ ਵੀ ਕਰਦੇ ਆ, ਮਰਨ ਵੀ ਚੱਕਦੇ ਆ, ਜਦੋਂ ਸਾਨੂੰ ਕੰਮ ਦਿੱਤਾ ਜਾਂਦਾ। ਜੇ ਗੱਡੀ 'ਚ ਅੱਗ ਲੱਗ ਗਈ ਤਾਂ ਅਸੀਂ ਉਹਨਾਂ ਨੂੰ ਬਾਹਰ ਕੱਢ ਦਿੰਦੇ, ਸਾਨੂੰ ਦਿੱਤੀਆਂ ਜਾਂਦੀਆਂ ਸੇਵਾ ਜੀ।
ਸਾਰੇ ਕੰਮ ਕਰਦੇ ਨੇ।
ਹਾਂਜੀ ਹਾਂਜੀ, ਸਾਰੇ ਕੰਮ ਕਰਦੇ ਜੀ। ਇਹਨਾਂ ਨੇ ਜੋੜ ਲਿਆ, ਮੈਂ ਕਿਹਾ ਇਸ ਤੁਹਾਡੇ ਨਾਲ ਖਲੋਤੇ, ਜਿਵੇਂ ਕਹੋਗੇ ਕਰ ਲਾਂਗੇ। ਪੈਸੇ ਦੀ ਗੱਲ ਹੈ, ਜੋ ਕੋਈ ਪਾ ਦਿਆ ਕਰਾਂਗੇ ਭਾਈ, ਜੋ ਕੋਈ ਫੜ ਲਿਆ ਕਰਾਂਗੇ, ਸਾਨੂੰ ਤਾਂ ਕੁਛ ਨਹੀਂ ਪਤਾ। ਦੇਵਰਾਜ ਕਰਕੇ ਸਾਰਾ ਸਾਰਾ ਕੰਮ ਹੋਇਆ ਮਹੱਲੇ ਦੇ ਵਿੱਚ, ਕੁਛ ਨਹੀਂ। ਇਹਨਾਂ ਨੂੰ ਛੱਡ ਨਹੀਂ ਸਕਦੇ ਕਿਉਂਕਿ ਸਾਡੇ ਵਿਸ਼ੇਸ਼ ਬੰਦੇ ਨੇ ਜੀ। ਇਹਨੂੰ ਮੈਂ ਤਾਂ ਛੱਡ ਦਿੱਤਾ, ਬਾਕੀ ਮੈਨੂੰ ਨਹੀਂ ਪਤਾ, ਲੇਕਿਨ ਇਹਨੂੰ ਮੈਂ ਨਹੀਂ ਛੱਡ ਸਕਦਾ। ਠੀਕ ਹੈ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਦੇਵਰਾਜ ਜੀ ਦਾ, ਜਿਹੜਾ ਮੈਨੂੰ ਇਸ ਸੰਸਥਾ ਦੇ ਵਿੱਚ ਇਹਨਾਂ ਨੇ ਜੋੜਿਆ ਤੇ
ਧੰਨਵਾਦ ਸਿੰਘ ਜੀ ਦਾ।
ਧੰਨਵਾਦ।
ਹਾਂਜੀ, ਬਹੁਤ ਮੰਗਤ ਜੀ, 2 ਮਿੰਟ।